ਲਓ ਜੀ, ਅੱਜ ਆਪਾਂ ਵੀ ਲੱਗੀਏ ਮਸ਼ੀਨ ਦਾ ਮਾੜਾ ਮੋਟਾ ਕੰਮ ਕਰੀਏ ਜਿਹੜਾ ਹੈਗਾ ਰਹਿੰਦਾ। ਉਰੇ ਜਿਹੜੀ ਆ ਪੱਖੇ ਵਾਲੀ ਪੁਲੀ ਲਾਈ ਹੋਈ ਸੀ ਨਾ, ਇਹਦੇ ਤੇ ਤਾਂ ਬੈਲਟ ਚੜ੍ਹਦੀ ਨਹੀਂ, ਉਹਦਾ ਇਹਦੇ ਨਾਲ ਲੱਗਦੀ ਐਂਗਲ ਦੇ। ਤਾਂ ਕਰਕੇ ਪਹਿਲਾਂ ਇੱਥੇ ਮੈਂ ਨਟਾਂ 'ਚ ਪੁਲੀ ਕਸੀ ਹੋਈ ਸੀ, ਆਹ ਨਟਾਂ 'ਚ। ਇੱਥੇ ਢਿੱਲਾ ਕਰ ਦਿੰਦੀ ਪੁਲੀ ਇਹਨੂੰ ਝਟਕੇ ਮਾਰ ਮਾਰ ਕੇ ਬੈਲਟ। ਹੁਣ ਆਹ ਕੱਢ ਕੇ ਸਾਰਾ ਜੁਗਾੜ ਇੱਥੇ ਸਾਈਜ਼ ਬਣਾ ਕੇ ਇਹਦੇ 'ਚ ਪੁਲੀ ਫਿੱਟ ਕਰਾਂਗੇ। ਅੱਜ ਲੈ ਕੇ ਚੱਲਦੇ ਆ ਮਸ਼ੀਨ ਨੂੰ ਖਰਾਦ ਤੇ, ਫੇਰ ਦੇਖਦੇ ਆ ਕੀ ਕੀ ਕੰਮ ਰਹਿ ਗਿਆ ਇਹਦਾ। ਖੋਲਤਾ ਬਾਈ ਇੱਥੋਂ ਆ ਕੇ ਖਰਾਦ ਤੇ। ਆਈ ਨਹੀਂ, ਥੋੜਾ ਜਿਹਾ ਉੱਥੇ ਹੀ ਰਗੜ ਦੇਣੀ ਸੀ ਸਾਲੀ। ਉਹਦੀ ਥਾਂ ਤੇ ਹੁਣ ਆਹ ਜੁਗਾੜ ਲਾਤਾ, ਦੇਖੋ ਪੁਲੀ ਹੋ ਗਈ ਅੰਦਰ ਤੇ ਸਿੱਧੀ ਗੁੱਲੇ ਦੇ ਨਾਲ ਫਿੱਟ ਕਰਤੀ। ਆ 13 ਨੰਬਰ ਦੇ ਨਟ ਕੱਸਤੇ ਇੱਥੇ ਸੁਰਾਖ ਮਾਰ ਕੇ ਗੁੱਲੇ 'ਚ, ਤੇ ਉੱਪਰ ਦੀ ਉਹ ਪੱਤੀ ਵੱਢ ਕੇ ਸਿੱਧੀ ਕਰਕੇ ਹੁਣ ਸਾਰੀ ਪੁਲੀ ਤੇ ਦਾਬ ਪੈ ਗਈ, ਐਨ ਪੂਰਾ ਓਕੇ ਹੋ ਗਿਆ ਕੰਮ। ਆ ਬੈਲਟ ਚਾੜਤੀ, ਜਮਾਂ ਗੱਲ ਬਣ ਗਈ। ਇਹੀ ਕੰਮ ਕਰਨਾ ਸੀ, ਇਹ ਸਾਰਾ ਹੋ ਗਿਆ। ਹੈਂ? ਓਏ ਆ ਜਾ, ਕਿੱਧਰ ਭੱਜ ਗਿਆ?
ਭੱਜਾ ਬੜਾ ਹੀ ਮੈਂ।
ਕਰਾ ਦੇ, ਆਥਣ ਦਾ ਹੋ ਗਿਆ।
ਪਰਲੇ ਪਾਸੇ ਕਰ ਲਿਆ
ਪਤਾ ਨਹੀਂ ਕੀ ਫੋਨ ਤੇ ਲੱਗ ਰਿਹਾ। ਚੇਪ ਦੇ ਨਾਲ ਜਮਾਂ। ਅੱਗ ਲਾ ਤੀ ਦੇ ਹਥੌੜੇ, ਹਥੌੜੇ ਨੂੰ ਅੱਗ ਲਾ ਤੀ ਜਮਾਂ। ਅੱਜ ਅੱਖਾਂ ਫੇਰ ਰੜਕਣਗੀਆਂ ਰਾਤ ਨੂੰ। ਹਾਂ, ਬਹੁਤ ਹੈ।
ਪੱਟਣੀ ਪੁੱਟਣੀ ਪੈ ਜਾ, ਫੇਰ ਬੜੀ ਛੋਟੀ ਲਾਣੀ ਪੈ ਜਾ। ਹਾਂ, ਜਿੱਥੇ ਛੋਟੀ ਲਾਈ ਦੀ, ਉਹ ਪੱਟ ਗਈ, ਸਾਲੇ ਕੰਮ ਕੱਬਾ ਬਣ ਗਿਆ ਨਾ।
ਅਰਥ। ਬਾਏ ਟਾਟਾ, ਚੰਗਾ। ਫੇਰ ਮਿਲਾਂਗੇ ਜੀਰੀ ਦੇ ਸੀਜ਼ਨ। ਲਾ ਦੇ ਅਰਥ, ਚੱਲੀਏ ਫਿਰ ਘਰ ਨੂੰ।